ਡੀਜੀਐਮਓ ਨੇ ਪ੍ਰੈਸ ਬਰੀਫਿੰਗ ਵਿੱਚ Operation Sindoor ਸੰਬੰਧੀ ਕਈ ਗੱਲਾਂ ਦਾ ਖੁਲਾਸਾ ਕੀਤਾ। ਏਅਰ ਮਾਰਸ਼ਲ ਏਕੇ ਭਾਰਤੀ ਨੇ ਕਿਹਾ ਕਿ ਸਾਡੀ ਲੜਾਈ ਸਿਰਫ ਅੱਤਵਾਦ ਵਿਰੁੱਧ ਹੈ ਤੇ ਅਸੀਂ ਅੱਤਵਾਦੀਆਂ ਦੇ ਬੁਨਿਆਦੀ ਢਾਂਚੇ ਨੂੰ ਨਿਸ਼ਾਨਾ ਬਣਾਇਆ ਸੀ, ਪਰ ਪਾਕਿਸਤਾਨੀ ਫੌਜ ਨੇ ਅੱਤਵਾਦੀਆਂ ਦਾ ਸਮਰਥਨ ਕੀਤਾ। ਏਅਰ ਮਾਰਸ਼ਲ ਏਕੇ ਭਾਰਤੀ ਨੇ ਕਿਹਾ ਹੈ ਕਿ ਸਾਡੇ ਸਾਰੇ ਫੌਜੀ ਅੱਡੇ ਪੂਰੀ ਤਰ੍ਹਾਂ ਸਰਗਰਮ ਹਨ ਅਤੇ ਲੋੜ ਪੈਣ ਤੇ ਭਵਿੱਖ ਵਿੱਚ ਕਿਸੇ ਵੀ ਮਿਸ਼ਨ ਨੂੰ ਅੰਜਾਮ ਦੇਣ ਲਈ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹਨ। ਮਾਰਸ਼ਲ ਏਕੇ ਭਾਰਤੀ ਨੇ ਕਿਹਾ ਕਿ ਸਾਡੀ ਲੜਾਈ ਅੱਤਵਾਦ ਤੇ ਅੱਤਵਾਦੀਆਂ ਵਿਰੁੱਧ ਸੀ, ਇਸ ਲਈ 7 ਮਈ ਨੂੰ ਅਸੀਂ ਸਿਰਫ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ। ਇਹ ਬਦਕਿਸਮਤੀ ਦੀ ਗੱਲ ਹੈ ਕਿ ਪਾਕਿਸਤਾਨੀ ਫੌਜ ਨੇ ਅੱਤਵਾਦੀਆਂ ਦਾ ਸਮਰਥਨ ਕਰਨਾ ਉਚਿਤ ਸਮਝਿਆ ਤੇ ਇਸ ਲੜਾਈ ਨੂੰ ਆਪਣੀ ਲੜਾਈ ਬਣਾ ਲਿਆ। ਇਸ ਸਥਿਤੀ ਵਿੱਚ ਸਾਡੀ ਜਵਾਬੀ ਕਾਰਵਾਈ ਬਹੁਤ ਜ਼ਰੂਰੀ ਸੀ, ਇਸ ਲਈ ਉਹਨਾਂ ਨੂੰ ਜੋ ਵੀ ਨੁਕਸਾਨ ਹੋਇਆ, ਉਹ ਖੁਦ ਉਸ ਦੇ ਜ਼ਿੰਮੇਵਾਰ ਹਨ। ਸਾਡੀ ਹਵਾਈ ਰੱਖਿਆ ਪ੍ਰਣਾਲੀ ਦੇਸ਼ ਲਈ ਕੰਧ ਵਾਂਗ ਖੜ੍ਹੀ ਹੈ ਤੇ ਦੁਸ਼ਮਣ ਲਈ ਇਸ ਵਿੱਚ ਘੁਸਪੈਠ ਕਰਨਾ ਅਸੰਭਵ ਹੈ। ਡੀਜੀਐਮਓ ਲੈਫਟੀਨੈਂਟ ਜਨਰਲ ਰਾਜੀਵ ਕਈ ਨੇ ਕਿਹਾ ਕਿ ਸਾਡੇ ਹਵਾਈ ਖੇਤਰ ਹਰ ਤਰ੍ਹਾਂ ਨਾਲ ਕਾਰਜਸ਼ੀਲ ਹਨ। ਪਾਕਿਸਤਾਨ ਦੇ ਡਰੋਨ ਸਾਡੇ ਗ੍ਰਿਡ ਕਾਰਨ ਤਬਾਹ ਹੋਏ ਹਨ। ਮੈਂ ਇੱਥੇ ਸਾਡੀ ਸੀਮਾ ਸੁਰੱਖਿਆ ਬਲ ਦੀ ਪ੍ਰਸ਼ੰਸਾ ਕਰਦਾ ਹਾਂ, ਜਿਸ ਕਾਰਨ ਪਾਕਿਸਤਾਨ ਦੀਆਂ ਨਾਪਾਕ ਗਤੀਵਿਧੀਆਂ ਨੂੰ ਤਬਾਹ ਕਰ ਦਿੱਤਾ ਗਿਆ। ਲੈਫਟੀਨੈਂਟ ਜਨਰਲ ਰਾਜੀਵ ਕਈ ਨੇ ਕਿਹਾ ਕਿ ਸਾਨੂੰ Operation Sindoor ਦੀ ਹਵਾਈ ਰੱਖਿਆ ਕਾਰਵਾਈ ਨੂੰ ਇੱਕ ਸੰਦਰਭ ਵਿੱਚ ਸਮਝਣ ਦੀ ਲੋੜ ਹੈ। ਉਹਨਾਂ ਨੇ ਕਿਹਾ ਹੈ ਕਿ ਪਿਛਲੇ ਕੁਝ ਸਾਲਾਂ ਵਿੱਚ ਅੱਤਵਾਦੀ ਗਤੀਵਿਧੀਆਂ ਦਾ ਚਰਿੱਤਰ ਬਦਲ ਗਿਆ ਸੀ। ਹੁਣ ਸਾਡੀ ਫੌਜ ਦੇ ਨਾਲ-ਨਾਲ ਮਾਸੂਮ ਲੋਕਾਂ ਤੇ ਵੀ ਹਮਲੇ ਹੋ ਰਹੇ ਹਨ। 2024 ਵਿੱਚ ਸ਼ਿਵਖੋੜੀ ਮੰਦਰ ਜਾਣ ਵਾਲੇ ਸ਼ਰਧਾਲੂਆਂ ਤੇ ਇਸ ਸਾਲ ਅਪ੍ਰੈਲ ਦੇ ਵਿੱਚ ਪਹਿਲਗਾਮ ਵਿੱਚ ਮਾਸੂਮ ਸੈਲਾਨੀਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਪਹਿਲਗਾਮ ਤੱਕ ਉਹਨਾਂ ਦੇ ਪਾਪਾਂ ਦਾ ਪਿਆਲਾ ਭਰ ਗਿਆ, ਕਿਉਂਕਿ ਅੱਤਵਾਦੀਆਂ ਤੇ ਸਾਡੇ ਸਟੀਕ ਹਮਲੇ ਐਲਓਸੀ ਅਤੇ ਆਈਬੀ ਪਾਰ ਕਰਕੇ ਕੀਤੇ ਗਏ ਹਨ। ਸਾਨੂੰ ਪੂਰੀ ਤਰ੍ਹਾਂ ਨਾਲ ਪਤਾ ਸੀ ਕਿ ਪਾਕਿਸਤਾਨ ਦਾ ਹਮਲਾ ਵੀ ਸਰਹੱਦ ਪਾਰ ਤੋਂ ਹੋਵੇਗਾ, ਇਸ ਲਈ ਅਸੀਂ ਹਵਾਈ ਰੱਖਿਆ ਲਈ ਤਿਆਰ ਸੀ। ਜਦੋਂ ਪਾਕਿਸਤਾਨੀ ਹਵਾਈ ਸੈਨਾ ਨੇ 19-20 ਮਈ ਨੂੰ ਸਾਡੇ ਹਵਾਈ ਖੇਤਰਾਂ ਤੇ ਲੌਜਿਸਟਿਕ ਸਥਾਪਨਾਵਾਂ ਤੇ ਹਮਲਾ ਕੀਤਾ, ਤਾਂ ਉਹ ਇਸ ਮਜ਼ਬੂਤ ਹਵਾਈ ਰੱਖਿਆ ਗ੍ਰਿਡ ਦੇ ਸਾਹਮਣੇ ਅਸਫਲ ਰਹੇ।